ਬਿਖਿਅਨ ਸਿਉ ਬਿਖਿਅਨ ਸਿਉ ਕਾਹੇ ਰਚਿਓ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ, ਓ ਨਿਮਖ ਨਾ ਹੋ। ਕਹੋ ਨਾਨਕ ਭਜ ਹਰ ਮਨਾ, ਹਾਂ ਕਹੋ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ, ਪਰੇ ਨ ਜਮ ਕੀ ਫਾਸ। ਕਹੋ ਨਾਨਕ ਹਰ ਭਜ ਮਨਾ, ਕਹੋ ਨਾਨਕ ਹਰ ਭਜ ਮਨਾ। ਜੈ ਬਿਧ ਜਲ ਕੋ ਮੀਨ, ਜੈ ਬਿਧ ਜਲ ਕੋ ਮੀਨ, ਕਹੋ ਨਾਨਕ ਹਰ ਭਜ ਮਨਾ, ਕਹੋ ਨਾਨਕ ਹਰ ਭਜ ਮਨਾ, ਹਰ ਭਜ ਮਨਾ। ਕੱਲ੍ਹ ਤੱਕ ਅਸੀਂ ਇਹ ਸਮਝ ਚੁੱਕੇ ਹਾਂ ਗੁਣ ਕੀ ਹੁੰਦਾ, ਗੋਬਿੰਦ ਕੀ ਹੁੰਦਾ, ਗਾਇਓ ਨਹੀਂ। ਇਹ ਸਾਰੀਆਂ ਗੱਲਾਂ ਤੋਂ ਅਸੀਂ ਅੱਗੇ ਅੱਜ ਟੁਰਦੇ ਹਾਂ।
ਗੁਰੂ ਪਾਤਸ਼ਾਹ ਸਾਨੂੰ ਸਮਝਾ ਚੁੱਕੇ ਨੇ ਕਿ ਗੁਣ ਗੋਬਿੰਦ ਗਾਇਓ ਨਹੀਂ। ਕਿਹਨੂੰ ਕਹਿ ਰਹੇ ਨੇ? ਮਨ ਨੂੰ। ਉਹ ਮੇਰੇ ਮਨ, ਗਾਇਓ ਨਹੀਂ ਡਸ not ਮੀਨ ਕਿ ਪਾਸਟ। ਗਾਇਓ ਨਹੀਂ ਮੀਨ ਗਾਉਂਦਾ ਨਹੀਂ ਹੈ, ਸੱਚ ਨਾਲ ਜੁੜਦਾ ਨਹੀਂ ਹੈ। ਇੱਕ ਮੈਂ ਸ਼ਲੋਕ ਪੜ੍ਹ ਰਿਹਾ ਸੀ, ਉਸ ਸ਼ਲੋਕ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਅਗਾਂਹ ਕੂ ਤਰਾਂਗ, ਪਿੱਛਾ ਫੇਰ ਨਾ ਮੋੜਨਾ, ਅੱਗੇ ਚੱਲਣਾ, ਪਿੱਛੇ ਕੀ ਮੁੜਨਾ, ਪਿੱਛੇ ਕੀ ਤੱਕਣਾ। ਪੀਪਲ ਸੇ ਅਸੀਂ ਜਦੋਂ ਪਿੰਡੀ ਪਾਕਿਸਤਾਨ ਵਿੱਚ ਹੁੰਦੇ ਸੀ ਅਸੀਂ ਬੜੇ ਸ਼ਾਹ ਹੁੰਦੇ ਸੀ, ਸੋ ਹੁਣ ਕੀ ਕਰੀਏ? ਜੇ ਤੁਸੀਂ ਹੁਣ ਸ਼ਾਹ ਨਹੀਂ ਹੋ ਤੇ ਤੁਹਾਡੇ ਪੁਰਾਣੇ ਪਿੰਡੀ ਅੰਦਰ ਸ਼ਾਹ ਦਾ ਹੁਣ ਅਸੀਂ ਕੀ ਕਰੀਏ? ਨੋ ਯੂਜ਼। ਤਾਂ ਅੰਗਰੇਜ਼ ਰਾਈਟਰ ਲਿਖਦਾ ਹੈ, it doesn't matter what you were in the past, तुम पुराने समय में क्या थे doesn't matter, it matters what you are heading for. ਤੁਸੀਂ ਕੀ ਬਣਨ ਜਾ ਰਹੇ ਹੋ। ਤਾਂ ਕੀ ਬਣਨ ਬਾਰੇ ਕਹਿੰਦੇ ਨੇ, ਓਏ ਮੇਰੇ ਮਨ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਅਸੀਂ ਕੱਲ ਅਕਾਰਥ ਤੱਕ ਪਹੁੰਚੇ ਸਾਂ, ਅੱਕ ਦੇ ਅਰਥ। ਕਹਿੰਦੇ ਮੇਰੇ ਨਾ ਪੈਸੇ ਨਾ ਅਰਥ ਨਹੀਂ ਲੱਗ ਰਹੇ, ਠੀਕ ਅਰਥ ਨਹੀਂ ਲੱਗ ਰਹੇ, ਇਹ ਮੈਂ ਜਿਹੜੀ ਪੜ੍ਹਾਈ ਕੀਤੀ ਹੈ ਠੀਕ ਅਰਥ ਨਹੀਂ ਲੱਗ ਰਹੀ, ਇਹ ਚੰਗੇ ਅਰਥ ਨਹੀਂ ਲੱਗ ਰਿਹਾ ਪੈਸਾ। ਇੰਝ ਕਹਿੰਦੇ ਆ ਨਾ, ਇਹ ਠੀਕ ਅਰਥ ਨਹੀਂ ਲੱਗ ਰਿਹਾ, ਮਕਾਨ ਬਣਾ ਰਹੇ ਹਾਂ ਪਰ ਐਵੇਂ ਬੇਕਾਰ ਬੇਕਾਰ ਪੈਸਾ ਲੱਗ ਰਿਹਾ। ਗੁਰੂ ਪਾਤਸ਼ਾਹ ਕਹਿੰਦੇ ਨੇ ਜਨਮ ਅਕਾਰਥ ਕੀਨ, ਅੱਕ ਦੇ ਅਰਥ, ਪੋਇਜ਼ਨਸ ਚੀਜ਼ਾਂ ਦੇ ਅਰਥ ਲਗਾ ਕੇ ਤੂੰ ਆਪਣਾ ਜੀਵਨ ਜ਼ਾਇਆ ਕਰ ਰਿਹਾ ਮੇਰੇ ਮਨ। ਪ੍ਰੈਜ਼ੈਂਟ ਟੈਂਸ ਵਿੱਚ ਗੱਲ ਚੱਲ ਰਹੀ ਹੈ, ਪਾਸਟ ਟੈਂਸ ਦੀ ਨਹੀਂ ਹੈ। ਜੇ ਪਾਸਟ ਟੈਂਸ ਦੀ ਨਹੀਂ ਹੈ, ਪ੍ਰੈਜ਼ੈਂਟ ਟੈਂਸ ਦੀ ਹੈ, ਤੇ ਇਹ ਮਰਨ ਵਾਲੇ ਡੈੱਡ ਬਾਡੀ ਵਾਸਤੇ ਵੀ ਨਹੀਂ ਹੈ। ਫੋਰ ਐਗਜ਼ਾਮਪਲ, ਅਸੀਂ ਸ਼ਬਦ ਪੜ੍ਹਿਆ ਸੀ ਸਭ ਕਿਛ ਜੀਵਤ ਕੋ ਵਿਵਹਾਰ, ਬਾਹਰ ਉਹਦੀ ਟੇਪ ਪਈ ਹੈ ਪ੍ਰਫੁੱਲਤ। ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਸ਼ਬਦ ਦੇ ਅੱਖੇ ਆਂਦਾ ਪਹਿਲਾ ਪਦਾ, ਤਨ ਤੇ ਪ੍ਰਾਣ ਹੋਤ ਜਬ ਨਿਆਰੇ ਟੇਰਤ ਪ੍ਰੇਤ ਪੁਕਾਰ। ਜਦੋਂ ਇਸ ਤਨ ਦੇ ਪ੍ਰਾਣ ਨਿਆਰੇ ਹੁੰਦੇ ਨੇ ਤਾਂ ਸਾਰੇ ਘਰ ਵਾਲੇ ਟੇਰਤ ਪ੍ਰੇਤ ਪੁਕਾਰਨ ਲੱਗ ਪੈਂਦੇ ਨੇ। ਤਾਂ ਮੈਂ ਘਰ ਬੈਠਾ ਆਪਣੇ ਸਾਰੇ ਪਰਿਵਾਰ ਵਾਲਿਆਂ ਨੂੰ ਕਹਿ ਰਿਹਾ ਸੀ, ਇਹ ਡੈੱਡ ਬਾਡੀ ਨੂੰ ਕਹਿ ਰਹੇ ਨੇ, ਦੇਖ ਸਭ ਕਿਛ ਜੀਵਤ ਕੋ ਵਿਹਾਰ, ਮਾਤ ਪਿਤਾ ਕੋਈ ਕੰਮ ਨਹੀਂ ਆਂਦਾ, ਦੇਖ ਤੂੰ ਇਕੱਲਾ ਰਹਿ ਗਿਆ, ਹੁਣ ਤੇਰੇ ਪ੍ਰਾਣ ਨਿਕਲ ਗਏ ਨਾ, ਦੇਖੀ ਹੁਣ ਤੈਨੂੰ ਪ੍ਰੇਤ ਪ੍ਰੇਤ ਕਹਿਣਗੇ। ਡੈੱਡ ਬਾਡੀ ਨੂੰ ਕਹਿ ਰਹੇ ਨੇ, ਡੈੱਡ ਬਾਡੀ ਤੇ ਸੁਣਦੇ ਨਹੀਂ, ਮੈਨੂੰ ਕਹਿ ਰਹੇ ਨੇ, ਅੱਜ ਵਾਸਤੇ ਕਹਿ ਰਹੇ ਨੇ, ਹੁਣੇ ਵਾਸਤੇ ਕਹਿ ਰਹੇ ਨੇ, ਜਾਗ ਪੈ, get up, think about what you are doing. ਤਨ ਤੇ ਪ੍ਰਾਣ ਹੋਤ ਜਬ ਨਿਆਰੇ ਦੇ ਅਰਥ ਹੀ ਬਦਲ ਗਏ ਉੱਥੇ ਪੜਨ ਵੇਲੇ, ਸਮਝਣ ਵੇਲੇ, ਕਿ ਇਹ ਡੈੱਡ ਬਾਡੀ ਨੂੰ ਸੁਣਾਉਣ ਵਾਲੇ ਸ਼ਬਦ ਨਹੀਂ ਨੇ। ਇੰਝ ਹੀ ਮਹਿਲਾ ਨੌਵਾਂ ਡੈੱਡ ਬਾਡੀ ਨੂੰ ਸੁਣਾਉਣ ਵਾਸਤੇ ਨਹੀਂ ਹੈ, ਮ੍ਰਿਤਕ ਪ੍ਰਾਣੀ ਦੇ ਪਰਥਾਏ ਨਹੀਂ ਹੈ।
ਜਦੋਂ ਵੀ ਸਾਡੇ ਘਰਾਂ ਵਿੱਚ ਵਿਆਹ ਸ਼ਾਦੀ ਹੋਵੇ ਤਾਂ ਤੇ ਇਹਦੀ ਪਰ ਵਿਚਾਰ ਹੋ ਹੀ ਨਹੀਂ ਸਕਦੀ, ਪਰ ਜਦੋਂ ਕਿਸੇ ਮ੍ਰਿਤਕ ਪ੍ਰਾਣੀ ਕੋਈ ਚਲਾਣਾ ਕਰ ਜਾਏ, ਉਸ ਵੇਲੇ ਜਦੋਂ ਵਿਚਾਰ ਹੁੰਦੀ ਹੈ ਤਾਂ ਕਹਿੰਦੇ ਆ ਇਸ ਬਾਣੀ ਦਾ ਜਿਤਨਾ ਵੀ ਮਹੱਤਵ ਹੈ ਮ੍ਰਿਤਕ ਪ੍ਰਾਣੀ ਨੂੰ ਬਖਸ਼ਣਾ। ਜਿਹੜੇ ਬੈਠੇ ਨੇ ਇਹਨਾਂ ਨੂੰ ਤੇ ਲੈਣ ਦੀ ਲੋੜ ਨਹੀਂ ਹੈ। ਜਿਹੜਾ ਮਰ ਗਿਆ ਉਹ ਜਦੋਂ ਜੀਂਦਾ ਸੀ ਇਹਨਾਂ 'ਚ ਹੀ ਬੈਠਾ ਸੀ, ਉਹ ਨਹੀਂ ਸੀ ਲੈਂਦਾ, ਹੁਣ ਦੇ ਦਿਓ ਉਹਨੂੰ। What kind of this hypocrite ardas we are doing? ਮ੍ਰਿਤਕ ਨੂੰ ਨਹੀਂ ਸੁਣਾਉਂਦੇ ਆ। ਦਰਅਸਲ ਮ੍ਰਿਤਕ ਪ੍ਰਾਣੀ ਦੀ ਪਰਥਾਈ ਜਦੋਂ ਰਲ ਕੇ ਬਹਿੰਦੇ ਆ ਨਾ, ਤਾਂ ਸਾਨੂੰ ਸੁਣਾਉਣ ਵਾਸਤੇ ਹੈ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭੌਜਲ ਫੇਰਾ। ਸਾਨੂੰ ਸੁਣਾਉਣ ਵਾਸਤੇ ਹੈ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। That means ਬਾਣੀ ਪ੍ਰੈਜ਼ੈਂਟ ਟੈਂਸ ਵਾਸਤੇ ਮਨੁੱਖਾਂ ਨੂੰ ਅੱਜ ਸੁਣਾਉਣ ਵਾਸਤੇ ਹੈ। ਮੇਰੇ ਮਨ ਤੂੰ ਗੁਣ ਗੋਬਿੰਦ ਨਹੀਂ ਗਾਉਂਦਾ। ਅਸੀਂ ਇਹ ਸਮਝਦੇ ਸਾਂ ਗੋਬਿੰਦ ਗੁਣ ਗਾਵੋ, ਸ਼ਬਦ ਪੜ੍ਹਦੇ ਰਹਿੰਦੇ ਆ, ਬਹੁਤ ਵਾਰੀ ਪੜ੍ਹਿਆ। ਜਿਹੜੇ ਲੋਕੀ ਕੀਰਤਨ ਕਰਦੇ ਨੇ ਉਹ ਜ਼ਿਆਦਾ ਪੜ੍ਹਦੇ ਨੇ, ਸੁਣਨ ਵਾਲੇ ਵੀ ਜ਼ਿਆਦਾ ਸੁਣਦੇ ਨੇ। ਭਜੋ ਗੋਬਿੰਦ ਭੂਲ ਮਤ ਜਾਓ, ਤਾਂ ਅਸੀਂ ਕੀ ਵਾਜੇ ਤੇ ਫਿਰ ਉੱਥੇ ਗੋਬਿੰਦ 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 ਕਰਨ ਲੱਗ ਪਾਂਗੇ। ਕਈ ਕਰਨ ਲੱਗ ਪੈਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਪਰ ਭਜੋ ਗੋਬਿੰਦ ਭੂਲ ਮਤ ਜਾਓ, ਗੋਬਿੰਦ ਕਬੀਰ ਸਾਹਿਬ ਦਾ ਸ਼ਬਦ ਹੈ, ਗੁਰੂ ਗੋਬਿੰਦ ਸਿੰਘ ਜੀ ਪ੍ਰਥਾਏ ਨਹੀਂ ਹੈ। ਗੋਬਿੰਦ ਦਾ ਮਤਲਬ ਹੁੰਦਾ ਹੈ ਗੋ ਮੈਨੇ ਧਰਤੀ, ਬਿੰਦ ਮੈਨੇ ਆਪਣੇ ਇਸ ਸਰੀਰ ਤੋਂ ਲੱਭ ਲੈਣ ਦੀ ਕਿਰਿਆ, ਆਪਣੇ ਇਸ ਅੰਤਰਾਤਮੇ ਤੋਂ ਰੱਬ ਜੀ ਨੂੰ ਕਰਤੇ ਨੂੰ ਲੱਭਣਾ, ਇਹ ਗੁਰਮਤਿ ਦਾ ਗੋਬਿੰਦ ਦਾ ਮੀਨਿੰਗ ਹੈ। ਭਜੋ, ਭਜ ਹੁੰਦਾ ਖਾਣਾ, ਨਿੱਕਾ ਨਿੱਕਾ ਕਰਕੇ ਭੋਜਨ, ਭੱਜਣਾ। ਭੱਜਣਾ ਡਸ not ਮੀਨ ਦੌੜਨਾ, ਭੱਜਣਾ ਮੀਨਸ ਸੇਵਨ ਕਰਨਾ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਓ। ਲਾਓ ਕੀ ਹੁੰਦਾ? ਫਾਇਦਾ, ਬੈਨੀਫਿਟ। ਮਨੁੱਖਾ ਜਨਮ ਦਾ ਬੈਨੀਫਿਟ ਹੈ ਕਿ ਤੂੰ ਆਪਣੇ ਅੰਤਰਾਤਮੇ ਦੀ ਖੋਜ ਕਰ ਸਕਦਾ ਹੈ। ਇਹ ਮਨੁੱਖਾ ਜਨਮ ਦਾ ਬੈਨੀਫਿਟ ਹੈ, ਮਾਨਸ ਜਨਮ ਕਾ ਇਹੀ ਲਾਓ। ਪਰ ਜਿਹੜਾ ਪਸ਼ੂ ਹੈ, ਪਸ਼ੂ ਔਰ ਇਨਸਾਨਾਂ ਵਿੱਚ ਅਤੇ ਪੰਛੀਆਂ ਤੇ ਇਨਸਾਨਾਂ ਵਿੱਚ ਬਸ ਇਤਨਾ ਹੀ ਫਰਕ ਹੈ ਕਿ ਉਹ ਆਪਣੇ ਅੰਤਰ ਆਤਮੇ ਅੰਦਰ ਜਾ ਨਹੀਂ ਸਕਦੇ ਨੇ। ਗੋ ਅੰਦਰ, ਬਿੰਦ ਅੰਦਰ ਰੱਬ ਜੀ ਨੂੰ ਖੋਜਣ ਬਾਰੇ ਜਾ ਨਹੀਂ ਸਕਦੇ ਨੇ, ਕਿਉਂਕਿ ਉਹਨਾਂ ਕੋਲ ਇਤਨਾ ਦਿਮਾਗ ਨਹੀਂ ਹੈ, ਕਿਉਂਕਿ ਉਹਨਾਂ ਵਾਸਤੇ ਕੋਈ ਗੁਰ ਉਹਨਾਂ ਨੂੰ ਸਮਝਾਉਣ ਵਾਲੀ ਬੋਲੀ ਵਾਲਾ ਗੁਰੂ ਨਹੀਂ ਹੈ। ਇਹ ਇਨਸਾਨ, ਤੈਨੂੰ ਵਿਜ਼ਡਮ ਦਿੱਤੀ ਗਈ ਹੈ, ਤੂੰ ਮਨੁੱਖਾ ਜਨਮ, ਤੈਨੂੰ ਪੂਰਾ ਬ੍ਰੇਨ ਦਿੱਤਾ ਗਿਆ। ਹਰ ਇਨਸਾਨ ਕੋਲ ਪੂਰਾ ਬ੍ਰੇਨ ਹੈ, ਕੋਈ ਨਾ ਕੋਈ ਮੂਰਖ ਨਾ ਕੋਈ ਸਿਆਣਾ। ਮਤੇ ਸੋਚਣਾ ਕਿ ਕੋਈ ਗੁਰਮੁਖ ਹੁੰਦਾ, ਕੋਈ ਮੂਰਖ ਹੁੰਦਾ, ਕੋਈ ਕੋਈ ਜ਼ਿਆਦਾ ਇੰਟੈਲੀਜੈਂਟ ਹੁੰਦਾ, ਕੋਈ ਕੁਛ ਹੁੰਦਾ, ਨਹੀਂ।
ਸਾਰੇ ਦੇ ਸਾਰੇ ਪ੍ਰਾਪਤ ਕਰ ਸਕਦੇ ਨੇ, ਸਾਰੇ ਇਕੁਅਲ ਬੀਜ ਨੇ। ਹੁਣ ਕਹਿੰਦੇ ਨੇ ਮਾਨਸ ਜਨਮ ਕਾ ਇਹੀ ਲਾਓ, ਪਸ਼ੂ ਪੰਛੀ ਸੋਚ ਨਹੀਂ ਸਕਦੇ ਨੇ, ਤੂੰ ਸੋਚ ਸਕਦਾ ਹੈ। ਇਸ ਕਰਕੇ ਆਪਣੇ ਹਿਰਦੇ ਦੇ ਅੰਤਰਾਤਮੇ ਅੰਦਰ ਜਾ, ਰੱਬ ਜੀ ਨੂੰ ਲੱਭ। ਗੋਬਿੰਦ ਭਜੋ ਗੋਬਿੰਦ ਭੂਲ ਮਤ ਜਾਓ। ਇਹ ਨਾ ਭੁੱਲੋ ਕਿ you can go inside. It's very easy for you. You don't have to travel, don't have to have any kind of transport with you. You don't require any petrol or diesel, and you don't require any time. You don't have to walk even. Simply ਅੰਦਰ ਹੋ ਜਾ, ਬਸ ਇੰਟਰੋਵਰਟ ਹੋ ਜਾ, ਐਕਸਟਰੋਵਰਟਲੀ ਦੇ ਬਦਲੇ ਇੰਟਰੋਵਰਟ ਹੋ ਜਾ। ਇੰਟਰੋਵਰਟ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ ਆਪ ਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਵੇਖ। ਹੁਣ ਇਸ ਤੋਂ ਅੱਗੇ ਅਸੀਂ ਚੱਲਦੇ ਹਾਂ ਕਿ ਅਵਗੁਣ ਨੂੰ ਦੂਰ ਕਰਨ ਵਾਸਤੇ ਅੰਦਰ ਜਦੋਂ ਜਾਂਦਾ ਇਨਸਾਨ ਤੇ ਉਹਦੇ ਅਵਗੁਣ ਛੁੱਟ ਜਾਂਦੇ ਨੇ। ਵਾਹ, ਇਨਸਾਨ ਸਿਰਫ ਅੰਦਰ ਹੀ ਨਹੀਂ ਜਾਣਾ ਚਾਹੁੰਦਾ, ਅੰਦਰ ਨਾ ਜਾਣ ਦੇ ਕਾਰਨ ਇਹਦੇ ਅਵਗੁਣ ਛੁੱਟਦੇ ਨਹੀਂ ਨੇ। ਜੇ ਅੰਦਰ ਚਲਾ ਜਾਏ ਤਾਂ ਅੰਦਰ ਜਾਣ ਸਾਰ ਕੀ ਹੁੰਦਾ ਹੈ? ਬੜਾ ਸਿੰਪਲ ਸ਼ਬਦ ਹੈ, ਮਨ ਤੂੰ ਜੋਤ ਸਰੂਪ ਹੈ। ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣਾ ਜਦੋਂ ਤੂੰ ਮੂਲ ਪਛਾਣਿਆ ਮੈਂ ਕੌਣ ਆ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਗੁਰੂ ਦੀ ਮੱਤ ਦੇ ਨਾਲ ਰੰਗ ਮਾਣ ਐਸ਼ ਕਰ। ਜਦੋਂ ਇਹ ਸਮਝ ਆਉਂਦੀ ਹੈ ਮਨੁੱਖ ਅੰਦਰ ਜਾਂਦਾ ਹੀ ਹੈ ਆਟੋਮੈਟਿਕਲੀ, ਬਿਲਕੁਲ ਇੱਕਦਮ ਹੀ ਹਨੇਰੀ ਤੂਫਾਨ ਵਾਂਗੂ ਦੁਚਿੱਤੇ ਕੀ ਦੋਈ ਥੂਨ ਗਿਰਾਨੀ ਵਾਲੀ ਛੱਤ ਇੱਕਦਮ ਉੱਡ ਜਾਂਦੀ ਹੈ, ਇੱਕਦਮ ਖੋਲ ਕਪਟ ਗੁਰ ਮੇਲਿਆ ਹੋ ਜਾਂਦਾ ਹੈ। ਤਾਂ ਮਨੁੱਖ ਨੂੰ ਸਮਝ ਆ ਜਾਂਦੀ ਹੈ, ਮਨੁੱਖ ਕੋਲੋਂ ਔਗੁਣ ਡ੍ਰੌਪ ਹੋ ਜਾਂਦੇ ਨੇ, ਔਗੁਣ ਛੱਡਣੇ ਨਹੀਂ ਪੈਂਦੇ ਨੇ, ਔਗੁਣ ਡ੍ਰੌਪ ਹੋ ਜਾਂਦੇ ਨੇ। ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਓਨੀ ਮੰਦੇ ਪੈਰ ਨਾ ਰੱਖਿਓ। ਕਰ ਸੁਕ੍ਰਿਤ ਧਰਮ ਕਮਾਇਆ, ਓਨੀ ਦੁਨੀਆ ਤੋੜੇ ਬੰਧਨਾ, ਆਪੇ ਟੁੱਟ ਜਾਂਦੇ ਨੇ, ਤੋੜਨੇ ਨਹੀਂ ਪੈਂਦੇ ਨੇ। ਯਾਰ ਉਹਦੇ ਨਾਲ ਕੀ ਬੈਠੀ, ਉਹ ਪੀਂਦਾ ਤੇ ਹੈ ਹੀ ਨਹੀਂ ਆ। ਯਾਰ ਉਹਦੇ ਨਾਲ ਕੀ ਬੈਠੀ, ਉਹ ਤੇ ਵਕਤ ਸਿਰ ਸੌਂ ਜਾਂਦਾ, ਸਵੇਰੇ ਉੱਠਦਾ, ਉਹ ਤੇ ਰਾਤੀ ਬਾਰਾਂ ਇੱਕ ਦੋ ਵਜੇ ਤੱਕ ਡਾਂਸ ਕਰਨ ਨੂੰ ਤਿਆਰ ਹੀ ਨਹੀਂ। ਲੋਕੀ ਆਪੇ ਤੁਹਾਡਾ ਖਹਿੜਾ ਛੱਡ ਜਾਂਦੇ ਨੇ। ਦੁਨੀਆ ਤੋੜੇ ਬੰਧਨਾ, ਬੰਧਨ ਟੁੱਟ ਗਏ, ਤੋੜਨੇ ਨਹੀਂ ਪੈਂਦੇ ਨੇ, ਟੁੱਟ ਜਾਂਦੇ ਨੇ, ਔਗੁਣ ਛੁੱਟ ਜਾਂਦੇ ਨੇ। ਪਰ ਲੋਕੀ ਔਗੁਣ ਛੋੜਦੇ ਨਹੀਂ ਨੇ, ਔਗੁਣਾਂ ਦਾ ਸਵਾਦ ਲੈਂਦੇ ਰਹਿੰਦੇ ਨੇ, ਕਿਉਂਕਿ ਅੰਦਰ ਨਹੀਂ ਗਏ। ਅੰਦਰ ਜਾਣਾ ਹੈ, ਛੁੱਟ ਜਾਣਗੇ। ਲੋਗ ਔਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਗੁਣ ਕੋਈ ਵਿਹਾਜਣ ਨੂੰ ਤਿਆਰ ਨਹੀਂ ਹੈ। ਕੱਲ੍ਹ ਅਸੀਂ ਇੱਥੇ ਤੱਕ ਗੱਲ ਕੀਤੀ ਸੀ, ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਰੱਬ ਦਾ ਨਾਂ ਲੈਂਦਾ ਰਹਿੰਦਾ, ਤੂੰ ਕੋਈ ਖਾਸ ਪਾਠ ਰਟਨ ਕਰਕੇ ਸਮਝਦਾ ਮੈਂ ਰੱਬ ਦੇ ਕੋਲ ਪਹੁੰਚ ਜਾਵਾਂਗਾ। ਤੂੰ ਕੋਈ ਕੋਈ ਖਾਸ ਦੀਵਾਰਾਂ, ਚਾਰ ਦੀਵਾਰਾਂ ਦੇ ਤੀਰਥ ਸਥਾਨ ਤੇ ਜਾ ਕੇ ਸਮਝਦਾ ਮੈਂ ਰੱਬ ਜੀ ਦੀ ਸ਼ਰਨ ਆ ਗਿਆ। ਤੈਨੂੰ ਰੱਬ ਜੀ ਦੀ ਸ਼ਰਨ all over the world, everywhere, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਓਮਨੀ ਪ੍ਰੈਜ਼ੈਂਟ ਸਮਝ ਨਹੀਂ ਆਉਂਦੀ। ਜੇ ਤੈਨੂੰ ਉਹ ਸਮਝ ਆ ਗਈ ਨਾ, ਔਗੁਣ ਛੁੱਟ ਜਾਣਗੇ। ਗੁਣ ਗੋਬਿੰਦ ਇਸ ਕਰਕੇ ਗਾਣੇ ਨੇ। ਹੁਣ ਕਹਿੰਦੇ ਨੇ ਇਹ next definition is coming up. ਜਿਨ ਗੁਣ ਤਿਨ ਸਦ ਮਨ ਵਸੈ। ਰੱਬ ਜੀ ਤੁਹਾਡੇ ਸਾਰੇ ਗੁਣ ਨੇ, ਸਭ ਗੁਣ ਤੇਰੇ ਮੈਂ ਨਹੀਂ ਕੋਈ, ਪਰ ਮੈਨੂੰ ਪਤਾ ਲੱਗਾ ਤੁਹਾਡੇ ਚੰਗੇ ਗੁਣ ਸਾਰੇ ਨੇ, ਮੇਰੇ 'ਚ ਗੁਣ ਚੰਗੇ ਨਹੀਂ ਨੇ। ਬਟ ਜੇ ਤੁਹਾਡੇ ਵਾਲੇ ਚੰਗੇ ਗੁਣ ਲੈ ਲਈਏ ਤਾਂ ਸਮਝੋ ਭਗਤੀ ਹੈ। ਵਿਣ ਗੁਣ ਕੀਤੇ ਭਗਤ ਨਾ ਹੋਏ, ਗੁਣਾਂ ਤੋਂ ਬਿਹੂਣ ਭਗਤੀ ਨਹੀਂ ਹੁੰਦੀ। ਤਾਂ ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਜਿਨ ਗੁਣ ਤਿਨ ਸਦ ਮਨ ਵਸੈ, ਜਿਸ ਮਨੁੱਖ ਦੇ ਅੰਦਰ ਗੁਣ ਨੇ, ਰੱਬੀ ਗੁਣ ਨੇ, ਸਮਝੋ ਉਹਦੇ ਅੰਦਰ ਰੱਬ ਜੀ ਵਸ ਰਹੇ ਨੇ। ਉਹਨੂੰ ਰਿਪੀਟ ਨਹੀਂ ਕਰਨਾ ਪੈਂਦਾ। ਕਿਉਂ? ਕਿਉਂਕਿ ਗੁਣਾਂ ਦੇ ਨਾਲ ਰਹਿੰਦਾ ਹੈ। ਹੁਣ ਇੱਕ ਐਕਸਰਸਾਈਜ਼ ਕਰਕੇ ਵੇਖ ਲਓ, ਇੱਕ ਇਨਸਾਨ ਸਵੇਰੇ ਦੋ ਵਜੇ ਉੱਠਦਾ, ਕੋਈ ਵੀ ਰੱਬੀ ਰਟਨ ਨੂੰ ਕਰਦਾ, ਦੋ ਜਾਂ ਤਿੰਨ ਜਾਂ ਚਾਰ ਘੰਟੇ ਮਾਲਾ ਫੇਰਦਾ, ਚੌਕੜਾ ਮਾਰਦਾ, ਲੋਕਾਂ ਨੂੰ ਪਤਾ ਨਹੀਂ ਹੈ, ਉਹਦੇ ਸਾਰੇ ਘਰ ਵਾਲੇ ਲੋਕਾਂ ਨੂੰ ਬਾਹਰ ਜਾ ਕੇ ਦੱਸ ਦਿੰਦੇ ਨੇ ਸਾਡੇ ਘਰੋਂ ਬਹੁਤ ਗੁਰਮੁਖ ਨੇ, ਸਵੇਰੇ ਦੋ ਵਜੇ ਉੱਠ ਕੇ ਰਾਮ ਰਾਮ ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ ਜਾਂ ਮਾਲਾ ਫੇਰਦੇ ਨੇ। ਪਰ ਜਦੋਂ ਦਿਹਾੜ ਵੇਲੇ ਜਾ ਕੇ ਉਹ ਕਿਤੇ ਮਾਰਕੀਟ ਵਿੱਚ ਕੋਈ ਹੇਰਾ ਫੇਰੀ ਕਰਕੇ ਕੈਂਚੀ ਮਾਰਨ ਜਾਂ ਆਪਣੀ ਧੀ ਦੇ ਵੇਲੇ ਉਹ ਦਾਜ ਮੰਗਣ, ਨੂੰਹ ਵੇਲੇ ਪੁੱਤਰ ਦੇ ਵਿਆਹ ਵੇਲੇ ਦਾਜ ਮੰਗਣ, ਤਾਂ ਲੋਕੀ ਕਹਿਣਗੇ ਸਿਮਰਨ ਕਿੱਥੇ ਤੇ ਕਰਤੂਤ ਵੇਖੋ ਇਹਨਾਂ ਦੀ, ਇਹਨਾਂ ਨੇ ਨੂੰਹ ਨੂੰ ਸਾੜ ਦਿੱਤਾ। ਇਹਦਾ ਮਤਲਬ ਕੋਈ ਵੀ ਔਗੁਣ ਦੀ ਕਰਤੂਤ ਕਰੋਗੇ ਤੁਹਾਡਾ ਸਾਰਾ ਕੀਤਾ ਕਰਾਇਆ ਸਿਮਰਨ ਕਾਟਾ। ਇਹਦਾ ਮਤਲਬ ਗੁਣ ਜੀਵਨ ਜਾਚ ਨੂੰ ਸਿਮਰਨ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਜੇ ਤੂੰ ਗੁਣਾਂ ਦੇ ਨਾਲ ਭਰਪੂਰ ਹੈ ਤਾਂ ਸਦ ਮਨ ਵਸੈ, ਰੱਬ ਜੀ ਵਸ ਰਹੇ ਨੇ। ਔਗੁਣਵੰਤੀਆਂ ਦੂਰ, ਜਿਹੜੇ ਔਗੁਣਾਂ ਵਿੱਚ ਫਸੇ ਹੋਏ ਨੇ ਉਹਨਾਂ ਵਾਸਤੇ ਰੱਬ ਜੀ ਦੂਰ ਨੇ, ਉਹਨਾਂ ਦੇ ਹਿਰਦੇ ਵਿੱਚ ਨਹੀਂ ਵਸਦੇ ਨੇ। ਅਸੀਂ ਸ਼ਬਦ ਪੜ੍ਹ ਰਹੇ ਸਾਂ, ਮੋਨ ਘਰ ਆਵੋ ਕਰੋ ਜੋ ਦਰਿਆ, ਮੇਰੇ ਘਰੋਂ ਤੁਸੀਂ ਬਾਹਰ ਨਿਕਲ ਕੇ ਮੈਂ ਬੇਨਤੀ ਕਰਦਾ ਘਰ ਵਾਪਸ ਆ ਜਾਓ। ਮੇਰਾ ਔਗੁਣ ਕੀ ਹੈ? ਮੌਨ ਕਰੋ, ਅਭਿਮਾਨ ਹੈ ਬੋਲੋ, ਭੂਲ ਚੂਕ ਤੇਰੀ ਪ੍ਰਿਯ ਚਿਰੀਆ। ਹੁਣ ਕਹਿੰਦੇ ਨੇ ਮਨਮੁਖ ਗੁਣ ਤੇ ਬਾਹਰੇ, ਉਹ ਮਨੁੱਖ ਮਨਮੁਖ ਹੈ ਜਿਹੜਾ ਗੁਣਾਂ ਤੋਂ ਬਾਹਰ ਹੈ, ਭਾਵ ਜਿਹੜਾ ਚੰਗੇ ਗੁਣ ਨਹੀਂ ਜੀਉਣਾ ਚਾਹੁੰਦਾ। ਕਹਿੰਦੇ ਨੇ ਮਨਮੁਖ ਗੁਣ ਤੇ ਬਾਹਰੇ, ਬਿਨ ਨਾਮੈ ਮਰਦੇ ਝੂਰ, ਰੋਜ਼ ਰੋਜ਼ ਮਰਦੇ ਨੇ, ਸਰੀਰਕ ਨਹੀਂ ਆਤਮਿਕ ਤੌਰ ਤੇ, ਮਾਨਸਿਕ ਅਵਸਥਾ ਕਰਕੇ ਰੋਜ਼-ਰੋਜ਼ ਮਰਦੇ ਨੇ ਜਿਹੜੇ ਔਗੁਣਾਂ 'ਚ ਪਏ ਰਹਿੰਦੇ ਨੇ। ਹੁਣ ਇਹ ਮਰਨ ਦੀ ਡੈਫੀਨੇਸ਼ਨ ਯਾਦ ਰੱਖਣੀ ਹੈ।
ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਅੰਤਰ ਗਿਆਨ ਨਾ ਆਇਓ, ਮਿਰਤਕ ਹੈ ਸੰਸਾਰ। ਮੋਇਆ ਸਮਝੋ ਉਸ ਨੂੰ ਗੁਰੂ ਪਾਤਸ਼ਾਹ ਦੀ ਬੋਲੀ ਵਿੱਚ ਉਹ ਇਨਸਾਨ ਆਪਣੇ ਆਪ ਨੂੰ ਕਿ ਜਿਹੜਾ ਗੁਣਾਂ ਨੂੰ ਵਿਹਾਜਦਾ ਨਹੀਂ ਹੈ, ਸਤਿਗੁਰ ਦੀ ਮੱਤ ਅਨੁਸਾਰ ਜੀਵਨ ਨਹੀਂ ਬਣਾਉਂਦਾ, ਉਹ ਮਰ ਗਿਆ। ਹੁਣ ਇਹ ਨਿਤ ਨਿਤ ਮਰਦੇ ਝੂਰ ਬਿਨ ਨਾਮੈ ਮਰਦੇ ਝੂਰ ਦਾ ਮਤਲਬ ਬਿਨ ਨਾਮੈ ਹੋ ਗਿਆ ਸੱਚ ਤੋਂ ਵਿਹੂਣਾ ਜੀਵਨ, ਅਤੇ ਮਰਦੇ ਝੂਰ ਹੋ ਗਿਆ ਆਤਮਿਕ ਤੌਰ ਤੇ ਮਰਨਾ। ਸਾਚੀ ਬਾਣੀ ਸੂਚਾ ਹੋਏ, ਸੱਚ ਦੀ ਬਾਣੀ ਸੁਣ ਤੂੰ ਸੁੱਚਾ ਹੋ ਜਾਏਗਾ। ਉਹਦੇ ਨਾਲ ਸੁੱਚੇ ਹੋਣ ਨਾਲ ਕੀ ਹੋਏਗਾ? ਤੇਰੇ ਵਿੱਚ ਗੁਣ ਆ ਜਾਣਗੇ। ਔਗੁਣਾਂ ਨਾਲ ਤੂੰ ਝੂਠਾ ਰਹਿਣਾ ਹੈ। ਇਹ ਕਹਿੰਦੇ ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਹੁਣ ਕਹਿੰਦੇ ਨੇ ਗੁਣ ਤੇ ਨਾਮ ਪ੍ਰਾਪਤ ਹੋਏ, ਸੁੱਚਾ ਹੋ ਗਿਆ ਨਾ, ਇਸ ਗੁਣ ਦੇ ਨਾਲ ਨਾ ਤੈਨੂੰ ਨਾਮ ਪ੍ਰਾਪਤ, ਨਾਮ ਪ੍ਰਾਪਤ ਕੀ ਹੋ ਗਿਆ? ਹੁਣ ਅਗੇਨ ਇਹ ਡੈਫੀਨੇਸ਼ਨ ਯਾਦ ਰੱਖਣੀ ਹੈ, ਸੱਚ ਸਮਝ ਆ ਗਿਆ। ਨਿਸ਼ਾਨੀ ਜਿਸ ਦੇ ਅੰਦਰ ਨਾਮ ਪ੍ਰਾਪਤ ਹੋ ਗਿਆ ਹੈ ਉਸ ਮਨੁੱਖ ਦੀ ਨਿਸ਼ਾਨੀ ਹੈ ਉਹ ਡਿਸਕ੍ਰਿਮੀਨੇਸ਼ਨ ਨਹੀਂ ਕਰਦਾ ਅਤੇ ਗੁਣਾ ਭਰਪੂਰ ਜੀਵਨ ਜੀਂਦਾ ਹੈ ਅਤੇ ਆਪਣੇ ਆਪ ਨੂੰ ਕਲੋਜ਼ ਨਹੀਂ ਕਰਦਾ, ਨਿਤ ਵੱਧ ਤੋਂ ਵੱਧ ਹੋਰ ਗੁਣ ਸਿੱਖਦਾ ਹੈ। ਗੁਣ ਕਿਹੜੇ? ਬਾਰ-ਬਾਰ ਮੈਂ ਬੋਲ ਰਿਹਾ ਗੁਣ, ਗੁਣ ਰੱਬੀ ਗੁਣ। ਰੱਬ ਜੀ ਇੱਕ ਨੇ, ਇੱਕ ਬਣਦਾ ਹੈ। ਸਤਨਾਮ ਸੱਚੇ ਨੇ, ਸੱਚਾ ਜੀਵਨ ਬਿਤਾਉਂਦਾ ਹੈ। ਕਰਤਾ ਪੁਰਖ ਕ੍ਰੀਏਟਰ ਨੇ, ਕ੍ਰੀਏਟਿਵ ਬਣਦਾ ਹੈ। ਲੈਗ ਪੁਲਿੰਗ ਨਹੀਂ ਕਰਦਾ ਲੋਕਾਂ ਦੀ ਥਾਂ ਥਾਂ ਤੇ ਪੋਲਿਟਿਕਸ ਕਰ ਕਰਕੇ ਲੋਕਾਂ ਨੂੰ ਘਰਾਂ ਵਿੱਚ ਨੂੰਹ ਸੱਸ ਨੂੰ ਲੜਾ ਦੇਣਾ, ਦੋ ਭਰਾਵਾਂ ਨੂੰ ਲੜਾ ਦੇਣਾ, ਦੋ ਦੋਸਤਾਂ ਨੂੰ ਲੜਾ ਦੇਣਾ, ਕੋਈ ਲੈਗ ਪੁਲਿੰਗ ਨਹੀਂ ਕਰਦਾ, ਕਿਉਂਕਿ ਰੱਬ ਜੀ ਕਰਤਾ ਪੁਰਖ ਨੇ, ਇਹ ਵੀ ਇੱਕ ਕ੍ਰੀਏਟਰ ਕ੍ਰੀਏਟਿਵ ਕੰਮ ਕਰਦਾ ਹੈ, ਉਸਾਰੂ ਕੰਮ ਕਰਦਾ ਹੈ, ਇਨਸਾਨੀਅਤ ਦੇ ਭਲੇ ਦੇ ਕੰਮ ਕਰਦਾ ਹੈ। ਇਹ ਵਰਲਡ ਟ੍ਰੇਡ ਸੈਂਟਰ ਜਾਂ ਕੋਈ ਵੀ ਕਿਸੇ ਜਗ੍ਹਾ ਵੀ ਕੋਈ ਦੁਨੀਆ ਨੂੰ ਮਾਰਨ ਦੇ ਕੰਮ ਨਹੀਂ ਕਰਦਾ। ਗੁਣ ਧਾਰਨ ਦੀ ਨਿਸ਼ਾਨੀ ਕੀ ਹੈ? ਪੱਕਾ ਸੁਭਾਅ। ਸੰਤ ਨਾ ਛਾਡੇ ਸੰਤੀ ਜੇ ਕੋਟਕ ਮਿਲੇ ਅਸੰਤ। ਜੀ ਫਲਾਣੇ ਨਾਲ ਤੇ ਮੈਂ ਇੰਜ ਕਰਦਾ ਤਾਂ ਕਿਉਂਕਿ ਉਹਨੇ ਮੇਰੇ ਨਾਲ ਇੰਜ ਕੀਤਾ ਸੀ। ਉਹ ਵੀਰ ਜੀ ਹੁਣ ਇੱਕ ਵਾਰੀ, ਦੋ ਵਾਰੀ, ਕੋਈ ਤਿੰਨ ਵਾਰੀ, ਕੋਈ ਚਾਰ ਵਾਰੀ, ਜੇ ਚਾਰ ਪੰਜ ਵਾਰੀ ਦੇਖੋ ਨਾ ਹੋ ਗਿਆ, ਬਹੁਤ ਹੋ ਗਿਆ ਨਾ। ਕੋਈ ਤੇ ਹੱਦ ਹੋਣੀ ਚਾਹੀਦੀ ਹੈ ਨਾ ਨਮਰਤਾ ਦੀ ਵੀ। ਇਹਦਾ ਮਤਲਬ ਛੇਵੀਂ ਵਾਰੀ ਜਾਂ ਸੱਤਵੀਂ ਵਾਰੀ ਸਾਡਾ ਜਿਹੜਾ ਅੰਦਰ ਦਾ ਸ਼ੀਤਲਤਾ ਹੈ ਨਾ, ਠੰਡਕ ਹੈ ਨਾ, ਉਹ ਬਾਹਰ ਨਿਕਲ ਆਉਂਦੀ ਹੈ, ਸ਼ੈਤਾਨ ਇੱਕਦਮ ਬਾਹਰ ਨਿਕਲ ਆਉਂਦਾ ਹੈ। ਪਰ ਜੇ ਸਾਡੇ ਅੰਦਰ ਪੱਕਾ ਸੁਭਾਅ ਹੋ ਗਿਆ ਨਾ ਚੰਗੇ ਗੁਣਾਂ ਦਾ, ਤਾਂ ਮੈਂ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅਰਥ ਪੜ੍ਹਦਿਆਂ ਇੱਕ ਜਗ੍ਹਾ ਪੜ੍ਹ ਰਿਹਾ ਸੀ, ਗੁਰੂ ਦੀ ਬਾਣੀ ਪੜ੍ਹ ਪੜ੍ਹ ਕੇ ਆਪਣੀ ਆਤਮਾ ਨੂੰ ਸੁਨੇਹਾ ਦੇ ਦੇ ਕੇ ਮਨੁੱਖ ਅੰਦਰੋਂ ਆਤਮਿਕ ਤੌਰ ਤੇ ਇਤਨਾ ਬਲਵਾਨ, ਇਤਨਾ ਪਾਤਸ਼ਾਹ, ਇਤਨਾ ਸ਼ਹਿਨਸ਼ਾਹ ਹੋ ਜਾਂਦਾ ਹੈ ਕਿ ਲੋਕਾਂ ਦੀ ਵਧੀਕੀ ਸਹਾਰਨ ਦਾ ਜਿਗਰਾ ਬਣ ਜਾਂਦਾ ਹੈ। ਸਾਨੂੰ ਤਾਂ ਨਿੱਕੀ ਜਿਹੀ ਕੋਈ ਗੱਲ ਕਰੇ ਅਸੀਂ ਝੰਮ ਕੇ ਬਹਿ ਜਾਂਦੇ ਹਾਂ, ਅਸੀਂ ਡਰ ਜਾਂਦੇ ਹਾਂ, ਅਸੀਂ ਦੀਨ ਇਮਾਨ ਛੋੜ ਕੇ ਚਲੇ ਜਾਂਦੇ ਹਾਂ। ਸਾਨੂੰ ਅੱਗੇ ਗੁਰੂ ਪਾਤਸ਼ਾਹ ਤਾੜਨਾ ਕਰਨਗੇ, ਅਬ ਕਿਉਂ ਡੋਲਤ ਦੀਨ, ਕਿਉਂ ਦੀਨ ਇਮਾਨ ਤੋਂ ਡਿੱਗਦਾ ਪਿਆ ਨਿੱਕੀ ਨਿੱਕੀ ਗੱਲ ਤੇ, ਦੁਆਨੀ ਚੁਆਨੀ ਪਿੱਛੇ। ਲੋਕੀ ਤੇ ਵਿਆਹ ਸ਼ਾਦੀਆਂ ਕਰਕੇ ਦਾਜ ਵੇਲੇ ਬੜੇ ਸ਼ੋਅ ਆਫ ਕਰਦੇ ਨੇ, ਪਰ ਜਦੋਂ ਤਲਾਕ ਹੁੰਦਾ ਤੇ ਖਰਚਾ ਅੱਠ ਲੱਖ ਆਇਆ ਸੀ, ਹੁਣ ਕਹਿੰਦੇ ਦਸ ਲੱਖ ਲੈਣੇ ਨੇ।
ਦੀਨ ਇਮਾਨ ਡੋਲਦੇ ਨੇ ਇੰਜ। ਪਹਿਲਾਂ ਹੀ ਤੁਸੀਂ ਇੰਨਾ ਕਰੋ, ਤੁਹਾਨੂੰ ਕਿਹਨੇ ਕਿਹਾ ਸੀ ਤੁਸੀਂ ਇੰਨਾ ਸੋਨਾ ਦਿਓ ਔਰ ਇਤਨਾ ਦਿਖਾਵੇ ਦੀਆਂ ਚਾਲੀ ਡਿਸ਼ਿਜ਼ ਬਣਾਓ, ਫਿਰ ਬਾਅਦ ਵਿੱਚ ਪੰਗਾ ਪੈਣਾ ਹੀ ਹੈ। ਜੇ ਬਾਅਦ ਵਿੱਚ ਪੰਗਾ ਪੈਣਾ, ਇਸ ਨਾਲੋਂ ਉਸ ਪੰਗੇ ਦੇ ਬਾਰੇ ਅੱਜ ਸੋਚੋ ਕਿ ਮੈਂ ਅੱਜ ਆਪਣੇ ਬੱਚੇ ਨੂੰ ਕਿਹੜੇ ਵਾਲਾ ਹਰ ਪ੍ਰਭ ਮੇਰੇ ਬਾਬਲਾ ਦਾਨ ਦਿਓ, ਮੈਂ ਦਾਜੋਂ ਵਾਲਾ ਜੀਵਨ ਸਿਖਾਵਾਂ। ਅਸੀਂ ਡੋਲਦੇ ਹਾਂ ਨਿੱਕੀ ਨਿੱਕੀ ਗੱਲ ਤੇ। ਪੱਕਾ ਸੁਭਾਅ ਇਕੁਅਲਸ ਟੂ ਗੁਣ ਗੋਬਿੰਦ ਗਾਉਣਾ, ਜਿਸ ਨੂੰ ਗੁਰਮਤਿ 'ਚ ਨਾਮ ਕਹਿੰਦੇ ਨੇ। ਨਾਮ is equal to ਗੁਣ ਗੋਬਿੰਦ ਗਾਣਾ, ਗੁਣਾਂ ਅਨੁਸਾਰ ਨਿਰੰਤਰ ਜੀਵਨ ਜੀਣਾ, ਵਿਦਆਊਟ ਫੇਲ ਸੱਚ ਦੇ ਅਨੁਸਾਰ ਜੀਣਾ। ਹੁਣ ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ, ਰਾਮ ਰਾਮ ਸਭ ਕੋ ਕਹੈ, ਕਹਿਆ ਰਾਮ ਨਾ ਹੋਏ। ਇਹ ਸ਼ਬਦ ਐਵੇਂ ਨਹੀਂ ਗੁਰੂ ਪਾਤਸ਼ਾਹ ਨੇ ਲਿਖੇ ਨੇ, ਇਹਨਾਂ ਦੇ ਪਿੱਛੇ ਤਾੜਨਾ ਹੈ। ਅਸੀਂ ਰੋਜ਼ ਬਚਪਨ ਵਿੱਚ ਪੜ੍ਹਦੇ ਸਾਂ ਆਨੰਦ ਸਾਹਿਬ, ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਕਰੈ ਰਸਨਾ, ਕਿਹਾ ਕਿਛੂ ਨਾ ਜਾਣੀ। ਜੋ ਕਿਹਾ, ਜੋ ਜੀਵਨ ਸਮਝਣਾ ਸੀ ਉਹ ਨਹੀਂ ਜਾਣਦੇ ਨੇ। ਮੁਖੋਂ ਹਰ ਹਰ ਕਰੇ, ਹਰ ਹਰ ਕਰੇ, ਨਿਤ ਕਪਟ ਕਮਾਵੇਂ, ਹਿਰਦਾ ਸ਼ੁੱਧ ਨਾ ਹੋਈ। ਗੁਰੂ ਪਾਤਸ਼ਾਹ ਜੀ ਨੂੰ ਪਤਾ ਸੀ ਕਿ ਮਨੁੱਖ ਨਾਮ ਦਾ ਮਤਲਬ, ਸਿਮਰਨ ਦਾ ਮਤਲਬ, ਧਿਆਵੋ ਦਾ ਮਤਲਬ, ਨਾਮ ਜਪਣ ਦਾ ਮਤਲਬ, ਨਾਮ ਭਜਣ ਦਾ ਮਤਲਬ ਇਹ ਸਮਝ ਲੇਗਾ ਕਿ ਕੋਈ ਭਗਵਾਨ ਕੇ ਨਾਮ ਕਾ ਰਟਨ ਕਰੋ। ਤੇ ਗੁਰੂ ਪਾਤਸ਼ਾਹ ਇਸ ਮਨੁੱਖ ਨੂੰ ਜਿਹੜੀ ਆਮ ਦੁਨੀਆ ਲੈਂਗੁਏਜ ਹੈ ਨਾ, ਬਗਲ ਮੇ ਛੁਰੀ ਮੂੰਹ ਮੇ ਰਾਮ, ਉਸ ਤੋਂ ਬਚਾਉਣਾ ਚਾਹੁੰਦੇ ਸਨ ਕਿ ਬਗਲ ਮੇ ਛੁਰੀ ਮੂੰਹ ਮੇ ਰਾਮ ਕਰਨ ਦੀ ਬਜਾਏ ਚੰਗੇ ਗੁਣਾਂ ਵਾਲਾ ਬਣ ਜਾ, ਰੱਬੀ ਗੁਣਾਂ ਵਾਲਾ ਬਣ ਜਾ। ਗੁਰੂ ਪਾਤਸ਼ਾਹ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ ਕਿ ਤੂੰ ਸੱਚ ਦਾ ਜੀਵਨ ਜੀ, ਇਹ ਨਾਮ ਹੈ, ਸੱਚ ਦਾ ਜੀਵਨ ਜੀ, ਇਹ ਗੋਬਿੰਦ ਗੁਣ ਗਾਉਣਾ ਹੈ। ਇੱਥੇ ਤੱਕ ਕੱਲ੍ਹ ਅਸੀਂ ਸਮਝਿਆ ਸੀ। ਤੇ ਜੇ ਤੂੰ ਗੋਬਿੰਦ ਦੇ ਗੁਣ ਨਹੀਂ ਗਾਉਂਦਾ ਤੇ ਅੱਕ ਦੇ ਅਰਥ, ਖੱਖੜੀ ਦੇ ਅਰਥ, ਪੋਇਜ਼ਨਸ ਅੱਕ ਦੇ ਅਰਥ ਆਪਣਾ ਜੀਵਨ ਬਿਤਾ ਰਹੇ ਹੈ। ਕਿਹੜੀਆਂ ਚੀਜ਼ਾਂ ਨਾਲ ਲੱਗ ਕੇ? ਜਿਹੜੇ ਔਗੁਣ ਅਸੀਂ ਡਿਸਕਸ ਕੀਤੇ ਨੇ ਉਹਨਾਂ ਨੂੰ ਅੱਗੇ ਕਹਿੰਦੇ ਨੇ। ਜੇਕਰ ਤੂੰ ਸ਼ਬਦ ਨਹੀਂ ਚੀਨਿਆ, ਸਤਿਗੁਰ ਦੀ ਮੱਤ ਨਹੀਂ ਲਈ, ਤੇਰਾ ਮਨ ਨਿਰਮਲ ਨਹੀਂ ਹੈ। ਅਤੇ ਜੇ ਮਨ ਨਿਰਮਲ ਨਹੀਂ ਹੈ ਤਾਂ ਤੂੰ ਹਰੀ ਦੇ ਗੁਣ ਨਹੀਂ ਗਾ ਸਕਦਾ। ਸ਼ਬਦ ਚੀਨ ਮਨ ਨਿਰਮਲ ਹੋਵੇ, ਸਤਿਗੁਰ ਦੀ ਮੱਤ ਲੈ, ਉਹਦੇ ਨਾਲ ਤੇਰਾ ਮਨ ਨਿਰਮਲ ਹੋਏਗਾ। ਨਿਰਮਲ ਮਨ ਦੀ ਕੀ ਨਿਸ਼ਾਨੀ ਹੈ? ਵਿਖਿਅਨ ਸੋ ਰਚੇਗਾ ਨਹੀਂ, ਮਾੜੀਆਂ ਕਰਤੂਤਾਂ ਤੋਂ ਰਚੇਗਾ ਨਹੀਂ। ਨਿਰਮਲ ਮਨ ਦੀ ਨਿਸ਼ਾਨੀ ਹੈ ਕਿ ਨਿਰਮਲ ਮਨ ਰੱਬੀ ਗੁਣਾਂ ਵਾਲਾ ਜੀਵਨ ਹੁੰਦਾ ਹੈ।
ਗੁਰੂ ਪਾਤਸ਼ਾਹ ਕਹਿੰਦੇ ਨੇ, ਹੁਣ ਬਿਖਿਅਨ ਸਾਨੂੰ ਸਮਝਾਉਂਦੇ ਨੇ। ਅੱਗੇ ਕਹਿੰਦੇ ਨੇ, ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ, ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਸ। ਅਗੇਨ ਮੁਸ਼ਕਲ ਪੇਚਾ ਫਿਰ ਪੈ ਗਿਆ, ਸਾਨੂੰ ਸਮਝਣਾ ਪਏਗਾ ਪਰੈ ਨਾ ਜਮ ਕੀ ਫਾਸ ਕੀ ਹੁੰਦਾ ਹੈ। ਸਾਨੂੰ ਬਿਖਿਅਨ ਸੋ ਕਾਹੇ ਬਿਖਿਆ ਤੇ ਅਸੀਂ ਡਿਸਕਸ ਕਰ ਹੀ ਰਹੇ ਹਾਂ, ਪਰ ਰਚਿਓ ਕੀ ਹੁੰਦਾ ਹੈ, ਜਦੋਂ ਤੱਕ ਰਚਿਓ ਸਮਝ ਨਹੀਂ ਆਏਗਾ ਅਸੀਂ ਅੱਗੇ ਨਹੀਂ ਵਧ ਸਕਾਂਗੇ। ਬਿਖਿਅਨ ਨੂੰ ਅਸੀਂ ਪਹਿਲਾਂ ਥੋੜ੍ਹਾ ਜਿਹਾ ਡਿਟੇਲ ਡਿਸਕਸ ਕਰਦੇ ਹਾਂ ਤਾਂ ਕਿ ਅਸੀਂ ਅੱਗੇ ਵਧੀਏ ਕਿ ਇਹ ਬਿਖਿਆ ਔਰ ਮੈਂ ਇਹਨਾਂ 'ਚ ਰਚਿਆ ਹੋਇਆ, ਫਿਰ ਸਾਡੀ ਖੇਡ ਬਣ ਜਾਏਗੀ। ਸਾਨੂੰ ਔਗੁਣ ਛੋੜਨਾ ਨਹੀਂ ਪਏਗਾ। ਸਾਨੂੰ ਉਸ ਰਚੇ ਹੋਏ, ਜਿਸ ਤਰ੍ਹਾਂ ਗੁੜ ਦੀ ਗਿੱਲੀ ਗਿੱਲੀ ਰੋਡੜੀ ਉੱਤੇ ਉੱਪਰ ਮਾਖੀ ਬੈਠਦੀ ਹੈ ਤਾਂ ਉੱਥੇ ਹੀ ਉਹਦੇ ਪੈਰ ਫਸ ਜਾਂਦੇ ਨੇ, ਇਸ ਤਰ੍ਹਾਂ ਸਾਡੇ ਪੈਰ ਉਸ ਚੋਂ ਨਿਕਲ ਆਉਣਗੇ। ਬਿਖਿਅਨ, ਬਿਖਿਅਨ ਦੇ ਅਰਥ ਹੁੰਦੇ ਨੇ ਵਿਸ਼ ਨਾਲ ਬੱਧਾ ਹੋਇਆ, ਜ਼ਹਿਰ ਵਾਲੀਆਂ ਚੀਜ਼ਾਂ ਦੇ ਨਾਲ ਜੁੜਿਆ ਹੋਇਆ। ਵਿਖਿਆ ਕਿੱਥੋਂ ਕਿੱਥੋਂ ਆਉਂਦੀ ਹੈ? ਰਸ, ਗੰਧ, ਅੱਖਾਂ, ਕੰਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਵਿਖਿਆ ਆਉਂਦੀ ਹੈ। ਔਰ ਗੁਰੂ ਪਾਤਸ਼ਾਹ ਕਹਿੰਦੇ ਨੇ ਮਨੁੱਖ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਿਖਿਆ ਗ੍ਰਹਿਣ ਕਰਦਾ, ਵਿਖਿਆ ਭੱਜਦਾ ਰਹਿੰਦਾ ਹੈ। ਠੀਕ ਹੈ ਨਾ? ਗੁਣ ਗੋਬਿੰਦ ਗਾਇਓ ਨੀ ਜਨਮ ਗਾਇ ਭੱਜ ਭਜੋ ਗੋਬਿੰਦ, ਗੋਬਿੰਦ ਗੁਣ ਭਜੋ। ਭਜਣਾ ਕੀ ਹੈ? ਭੱਜਦਾ ਕੀ ਹੈ? ਭੱਜਦਾ ਹੈ ਵਿਖਿਆ ਵਾਲੀਆਂ ਚੀਜ਼ਾਂ। ਅੰਮ੍ਰਿਤ ਕੌੜਾ, ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਹੁਣ ਸਾਕਤ ਦੀ ਬਿਧ ਕੀ ਹੈ, ਤਰੀਕਾ ਕੀ ਹੈ, ਸਾਕਤ ਕੀ ਕਰਦਾ ਹੈ? ਸਾਕਤ ਦੀ ਨਿਸ਼ਾਨੀ ਨੂੰ ਆਪਣੇ ਨਾਲ ਜੋੜ ਕੇ ਵੇਖਣਾ ਹੈ। ਤੁਸੀਂ ਸਾਰੇ ਗੁਰਮੁਖ ਜਾਂ ਪਹੁੰਚੇ ਹੋਏ ਆਈਡੀਅਲ ਇਨਸਾਨ ਹੋ ਸਕਦੇ ਹੋ। ਮੈਂ ਤਾਂ ਫਸਟ ਪਰਸਨ ਦੀ ਲੈਂਗੁਏਜ ਆਪਣੇ ਆਪ ਤੇ ਟੁਕਾ ਕੇ ਦੇਖ ਰਿਹਾ। ਗੁਰੂ ਪਾਤਸ਼ਾਹ ਕਹਿੰਦੇ ਨੇ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਇਸ ਜਿਹਵਾ ਦੇ ਨਾਲ ਕੂੜ ਦੀਆਂ ਗੱਲਾਂ ਕਰਦਾ ਹੈ, ਕੂੜ ਬੇਕਾਰ ਦੀਆਂ ਗੱਲਾਂ ਕਰਦਾ ਹੈ। ਕੂੜ ਕਿਹਨੂੰ ਕਹਿੰਦੇ ਨੇ? ਕੂੜ ਜਿਹਦੇ ਨਾਲ ਸਾਰੇ ਦਾ ਸਾਰਾ ਮਾਮਲਾ ਗੜਬੜ ਹੋ ਜਾਏ। ਕਿੱਥੇ ਵੀ ਤੁਸੀਂ ਨਾ ਚੰਗੀ ਭਲੀ ਖੁਸ਼ਬੂ ਫੈਲੀ ਹੋਈ ਹੈ, ਉੱਥੇ ਲਿਆ ਕੇ ਵਿਚਕਾਰ ਕੂੜਾ ਸੁੱਟ ਦਿਓ, ਬਦਬੂ ਆਣੀ ਸ਼ੁਰੂ ਹੋ ਜਾਏਗੀ। ਤੁਸੀਂ ਆਪਣੇ ਉੱਪਰ ਸਾਰੀ ਸੈਂਟ ਵਗੈਰਾ ਲਗਾਈ ਹੋਈ ਹੈ, ਪਰ ਤੁਹਾਡੀ ਕਾਰ ਅਚਾਨਕ ਕੂੜੇਦਾਨ ਦੇ ਕੋਲੋਂ ਲੰਘ ਜਾਏ, ਸਮੈਲ ਆ ਜਾਏਗੀ, ਸਾਰੀ ਕੀਤੀ ਕਰਾਈ 'ਚ ਪਾਣੀ ਫਿਰ ਜਾਂਦਾ। ਕੂੜ, ਕੂੜ ਦੀ ਐਸੀਆਂ ਗੱਲਾਂ ਜਿਤਨੀਆਂ ਵੀ ਅਸੀਂ ਰੋਜ਼ ਘਰਾਂ ਵਿੱਚ ਕਰਦੇ ਹਾਂ। ਮਨ ਕਾ ਸੂਤਕ ਲੋਭ ਹੈ, ਇਹ ਬਿਖਿਅਨ ਦੀ ਨਿਸ਼ਾਨੀਆਂ ਬਿਖਿਆ ਦੀਆਂ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ, ਪਰ ਤ੍ਰਿਅ ਪਰ ਧਨ ਰੂਪ, ਪਰਾਇਆ ਧਨ ਤੇ ਪਰਾਏ ਰੂਪ ਨੂੰ ਲਲਚਾਈ ਨਜ਼ਰ ਨਾਲ ਦੇਖਣਾ ਕਿ ਮੈਂ ਇਹਨੂੰ ਗ੍ਰੈਬ ਕਰ ਲਵਾਂ। ਕੰਨੀ ਸੂਤਕ ਕੰਨ ਪੈ ਲਾਇਤ ਬਾਰੀ ਖਾਏ। ਕੰਨ ਕੰਨ ਤੋਂ ਵਿਖਿਆ ਅਸੀਂ ਕਿਵੇਂ ਖਾਂਦੇ ਹਾਂ? ਜਦੋਂ ਅਸੀਂ ਨਿੰਦਿਆ ਕਰਦੇ ਹਾਂ ਜਾਂ ਨਿੰਦਿਆ ਸੁਣਦੇ ਹਾਂ। ਕੰਨੀ ਸੂਤਕ ਕੰਨ ਪੈ ਲਾਇਤ ਬਾਰੀ ਖਾਏ, ਨਾਨਕ ਹੰਸਾ ਆਦਮੀ ਬੱਧੇ, ਜਿਵੇਂ ਬੰਨਿਆ ਹੋਵੇ ਗਲੇ 'ਚ ਜੰਜੀਰ ਪਾ ਕੇ ਕਿਸੇ ਨੂੰ ਬੰਨਣਾ ਨਾ, ਬੱਧੇ ਜਮਪੁਰ ਜਾਏ। ਇਸਕੋ ਜਮਪੁਰ ਬੋਲਤੇ हैं। ਕਹਾਂ ਪਰ ਹੈ ਜਮਪੁਰ?
आजादपुर के आगे है, या ईस्ट दिल्ली के वेस्ट दिल्ली के कोने में है, या कहीं अमेरिका के ऊपर है जमपुर, या आसमान के ऊपर है जमपुर? नहीं, ਜਮਪੁਰ ਤੇਰੇ ਮਨ ਦੀ ਅਵਸਥਾ ਹੈ, ਕੋਈ ਥਾਂ ਨਹੀਂ ਹੈ ਜਮਪੁਰ। ਰਾਮਦਾਸਪੁਰ, ਗੁਰਸਰ, ਬੇਗਮਪੁਰਾ, ਇਹ ਸਾਰੀਆਂ ਕੋਈ ਥਾਵਾਂ ਨਹੀਂ ਨੇ, ਇਹ ਸਾਰੀਆਂ ਮਨੁੱਖ ਦੇ ਮਨ ਦੀਆਂ ਆਤਮਿਕ ਅਵਸਥਾਵਾਂ ਦੇ ਨਾਂ ਨੇ। ਬੇਗਮਪੁਰਾ, ਜਿੱਥੇ ਮਨੁੱਖ ਨੂੰ ਗਮ ਨਹੀਂ ਰਹਿੰਦਾ। ਜਮਪੁਰ, ਹੁਣ ਸਾਨੂੰ ਬੱਧੇ ਜਮਪੁਰ ਜਾਏ ਦਾ ਮੀਨਿੰਗ ਸਮਝ ਆਇਆ। ਮਨੁੱਖ ਦੀ ਉਹ ਅਵਸਥਾ ਜਿਹਦੇ ਨਾਲ ਵਿਖਿਆਂ ਨਾਲ ਰਚਿਆ ਰਹਿੰਦਾ, ਇਹਨਾਂ ਨੂੰ ਗੁਰਬਾਣੀ ਵਿੱਚ ਜੰਮ ਕਹਿੰਦੇ ਨੇ। ਹੁਣ ਸਾਨੂੰ ਅੱਗੇ ਪਰੇ ਨਾ ਜਮ ਕੀ ਫਾਸ ਸਮਝ ਆ ਜਾਏਗਾ। ਕਹਿੰਦੇ ਨੇ ਵਿਖਿਆਸ, ਮੂੰਹ 'ਚ ਜ਼ਹਿਰ ਨੂੰ ਵਿਖਿਆਸ ਕਹਿੰਦੇ ਨੇ। ਹੁਣ ਕੀ ਹੈ ਬਦਜ਼ੁਬਾਨੀ? ਬਦਜ਼ੁਬਾਨੀ ਕੀ ਹੈ? ਅਸੀਂ ਉਸ ਦਿਨ ਗੁਰਦੁਆਰੇ ਮੋਤੀ ਬਾਗ ਸ਼ਬਦ ਪੜ੍ਹ ਰਹੇ ਸਾਂ, ਸੰਤੈ ਸੰਗ ਸੰਤ ਸੰਭਾਖਨ। ਸੰਭਾਖਨ ਕੀ ਹੁੰਦਾ? ਗੁਫ਼ਤਗੂ, ਗੱਲਬਾਤ। ਗੱਲਬਾਤ ਐਸੀ ਕਰਨੀ, ਚੰਗੀ ਵਾਲੀ ਕਰਨੀ, ਪਰ ਬਦਜ਼ੁਬਾਨੀ ਕਰਨੀ, ਸਾਨੂੰ ਬਦਜ਼ੁਬਾਨੀ ਬਹੁਤ ਆਉਂਦੀ ਹੈ। ਤੁਸੀਂ ਸਾਰੇ ਆਪਣੇ ਤੇ ਟੁਕਾ ਕੇ ਦੇਖਣਾ, ਇਹ ਇਹ ਸਾਡੀ ਬਦਜ਼ੁਬਾਨੀ ਜਦੋਂ ਸ਼ੁਰੂ ਹੁੰਦੀ ਹੈ ਨਾ, ਤਾਂ ਇਹ ਬਦਜ਼ੁਬਾਨੀ ਨਾ ਅਸੀਂ ਵਾਲ ਆਫ ਰਿਸਪੈਕਟ ਤੋੜ ਦਿੰਦੇ ਆ ਨਾ। ਇਸ ਵਾਲ ਆਫ ਰਿਸਪੈਕਟ ਨੂੰ ਤੋੜਨ ਦੇ ਨਾਲ ਪਤੀ ਪਤਨੀ ਦੀ ਨਹੀਂ ਬਣਦੀ। ਮਾਂ ਪਿਓ ਜਦੋਂ ਬੱਚਿਆਂ ਨੂੰ ਬੁਰੇ ਤਰੀਕੇ ਨਾਲ ਬੋਲਦੇ ਨੇ ਤਾਂ ਬੱਚਿਆਂ ਦੇ ਨਾਲ ਮਾਂ ਪਿਓ ਦੀ ਟੁੱਟ ਜਾਂਦੀ ਹੈ। ਬੱਚਿਆਂ ਦੀ ਮਾਂ ਪਿਓ ਨਾਲ ਜਦੋਂ ਭੈੜੇ ਬੋਲ ਬੋਲਦੇ ਨੇ ਤਾਂ ਟੁੱਟ ਜਾਂਦੀ ਹੈ। ਬਦਜ਼ੁਬਾਨੀ ਸਾਨੂੰ ਹਰ ਜਗ੍ਹਾ ਧਰਤੀ ਤੋਂ ਆਕਾਸ਼ ਚੜ੍ਹਾ ਸਕਦੀ ਹੈ, ਚੜ੍ਹੇ ਆਕਾਸ਼ ਤੋਂ ਥੱਲੇ ਡਿਗਾ ਸਕਦੀ ਹੈ। ਇਸ ਕਰਕੇ ਬਦਜ਼ੁਬਾਨੀ ਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ ਵਿਖਿਆਸ, ਵਿਖਿਅਨ ਦੀਆਂ ਨਿਸ਼ਾਨੀਆਂ ਦੀ ਲਿਸਟ। ਆਸਾ ਕੀ ਵਾਰੀ ਚ ਰੋਜ਼ ਸਿਖਾਉਂਦੇ ਨੇ, ਨਾਨਕ ਫਿੱਕੇ ਬੋਲਿਆ, ਬੋਲਿਆਂ ਦੇ ਐੜੇ ਨੂੰ ਦੁਲਾਵਾਂ ਨੇ, ਬੋਲਣ ਦੇ ਨਾਲ ਬਿੰਦੀ ਲਾ ਕੇ ਉਚਾਰਨ ਕਰਨਾ ਹੈ, ਗ੍ਰਾਮਰ ਨਾਲ। ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੇ ਹੋ ਜਾਈਦਾ। ਬਾਹਰੋਂ ਬਾਹਰੋਂ ਅਸੀਂ ਦਿਸ ਰਹੇ ਹਾਂ ਲਿਸ਼ਕੇ ਪੁਸ਼ਕੇ, ਬਾਹਰੋਂ ਬਾਹਰੋਂ ਅਸੀਂ ਪਰਫਿਊਮ ਲਗਾਈ ਹੋਈ ਹੈ ਟੌਪ ਕਲਾਸ, ਪਰ ਜਦੋਂ ਅਸੀਂ ਬੋਲਦੇ ਹਾਂ ਬਦਜ਼ਬਾਨੀ, ਵਿਖਿਅਨ ਸਿਉ ਕਾਹੇ ਰਚਿਓ।
ਕੋਈ ਕਹਿੰਦਾ ਮੈਨੂੰ ਇਹ ਸੂਟ ਨਹੀਂ ਕਰਦਾ, ਕੋਈ ਕਹਿੰਦਾ ਮੈਨੂੰ ਉਹ ਸੂਟ ਨਹੀਂ ਕਰਦਾ, ਪਰ ਮੇਰਾ ਤੇ ਮੇਰੇ ਵਰਗੇ ਲੱਖਾਂ ਲੋਕਾਂ ਦਾ ਪਿਛਲੇ ਕਈ ਸਾਲਾਂ ਤੋਂ ਪੂਰਾ ਭਰੋਸਾ।
Simco Supreme Hair Fixer, Simco Classic Hair Fixer, ਜਿਸ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਹੈ ਹਰ ਸਿੱਖ।
A name you can rely upon. Simco.
ਆਖਿਰ ਤੁਸੀਂ ਪੰਜਾਬੀ ਮੈਟਰੀਮਨੀ ਨੂੰ ਹੀ ਕਿਉਂ ਚੁਣਿਆ?
ਪੰਜਾਬੀ ਮੈਟਰੀਮਨੀ ਵਿੱਚ ਮਿਲਦੀ ਏ ਸਭ ਤੋਂ ਜ਼ਿਆਦਾ ਚੋਇਸ।
ਇਸ ਨੂੰ ਯੂਜ਼ ਕਰਨਾ ਬੜਾ ਆਸਾਨ ਹੈ।
ਇੱਥੇ ਅਸੀਂ ਕੁੰਡਲੀਆਂ ਵੀ ਮਿਲਾ ਸਕਦੇ ਹਾਂ।
ਪੰਜਾਬੀ ਮੈਟਰੀਮਨੀ ਨੇ ਲੱਖਾਂ ਰਿਸ਼ਤੇ ਬਣਵਾਏ ਨੇ।
ਤੇ ਹੋਰ ਕੀ ਚਾਹੀਦਾ? ਪੰਜਾਬੀਆਂ ਦਾ ਪੱਚੀ ਸਾਲਾਂ ਦਾ ਭਰੋਸਾ, ਪੰਜਾਬੀ ਮੈਟਰੀਮਨੀ।
ਸਰਵਣ ਕਰੋ ਗੁਰਬਾਣੀ ਕੀਰਤਨ ਤੇ ਸ਼ਬਦ ਵਿਚਾਰ। ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਪਾਸੋਂ।
ਸਤਿਗੁਰ ਨੂੰ ਤਾਂ ਕੋਈ ਨਹੀਂ ਕਹਿ ਸਕਦਾ ਤੂੰ ਮਾਣ ਤੁਸੀਂ ਛੱਡ ਦਿਓ, ਉਹਨਾਂ ਨੂੰ ਤਾਂ ਮਾਣ ਕਿੱਥੇ। ਸਾਧਨਾ ਕਰਨ ਵਾਲੇ ਬੰਦੇ ਨੂੰ ਕਿਹਾ ਫਿਰ ਵੀ ਹੰਕਾਰ ਛੱਡ ਦੇ, ਜੇ ਅੱਗੇ ਲੰਘਣਾ।
ਤਪਸਥਾਨ ਸੱਚਖੰਡ ਵਾਸੀ ਸੰਤ ਬਾਬਾ ਬਲਵੰਤ ਸਿੰਘ ਜੀ, ਉੜਮੁੜ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ।
ਜਬ ਹਮ ਧਰਮ ਕਰਮ ਮੋਆਏ।
ਰੋਜ਼ਾਨਾ ਸ਼ਾਮ ਸਾਢੇ ਸੱਤ ਵਜੇ ਤੋਂ ਅੱਠ ਵਜੇ ਤੱਕ PTC Simran ਤੇ।